ਹੈਲੋ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਵਿੱਕੀ ਕੌਰ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਅੱਜ ਦੇਖਦੇ ਸੀ ਕੋਠੀ 'ਚ ਚੱਲ ਰਿਹਾ ਸੀਗਾ ਰੰਗ ਦਾ ਕੰਮ, ਤੇ ਉਹ ਤਕਰੀਬਨ ਕੰਪਲੀਟ ਹੋ ਚੁੱਕਿਆ। ਤੇ ਆਪਾਂ ਹੁਣ ਲੱਗ ਜਾਣਾ ਇਹਦੀਆਂ ਇਹ ਤੋਂ ਬਾਅਦ ਸਫਾਈਆਂ ਸਫੂਈਆਂ ਕਰਨ, ਕਿਉਂਕਿ ਕਲਰ ਕੁਲਰ ਦੇ ਸਾਰਾ ਇੱਧਰ ਪਿਆ ਸਮਾਨ ਸਮੂਨ ਇਕੱਠਾ ਕੀਤਾ, ਸਾਰੇ ਖਿਲਰਿਆ ਖੱਪਰਿਆ ਪਿਆ ਆ ਵਧਿਆ ਕੁਛ। ਤੇ ਸਾਰਾ ਪੱਥਰ ਪੁੱਥਰ ਪੂਰਾ ਗੰਦਾ ਹੋਇਆ ਪਿਆ। ਤੇ ਹੁਣ ਆਪਾਂ ਇਹਦੀਆਂ ਕੱਲ੍ਹ ਨੂੰ ਕਰਾਂਗੇ ਸਾਫ ਸਫਾਈਆਂ ਸ਼ੁਰੂ, ਤੇ ਕਾਫੀ ਦਿਨ ਲੱਗ ਗਏ ਕਲਰ ਵਾਲਿਆਂ ਨੂੰ ਵੀ। ਸਾਰੇ ਡਿਜ਼ਾਈਨ ਡਿਜ਼ੂਨ ਵਧੀਆ ਬਣ ਗਏ ਪੀਓਪੀ ਦੇ। ਕਲਰ ਕੁਲਰ ਜੇ ਸਾਰੇ ਪੂਰੇ ਘੈਂਟ ਹੀ ਬਣੇ ਆ ਹਨਾ।
ਹਮ ਬਹੁਤ ਵਧੀਆ। ਕਲਰ ਫਿਰ ਵਧੀਆ ਦੱਸੇ ਸੀਗੇ।
ਕਲਰ ਆਪਾਂ ਕਿਹਾ ਸੀ ਨਾ ਵੀ ਆਹ ਲਾਉਣੇ ਆ, ਨਹੀਂ ਲਾਉਣੇ। ਵੈਸੇ ਤਾਂ ਕਈ ਜ਼ਿਆਦਾ ਉਹ ਹੋਰ ਹੀ ਲਾਈ ਜਾਂਦੇ ਸੀ ਨਾ ਵਿੱਚ, ਉਹ ਕਟਵਾਤੇ ਸੀ ਕਿ ਕਿਹਾ ਵੀ ਇਹ ਨਹੀਂ ਲਾਉਣੇਗੇ, ਤੇ ਵਧੀਆ ਕੇਰਾਂ ਘੈਂਟ ਘੈਂਟ ਕਲਰ ਲਵਾਏ ਵੇ ਆ।
ਹਮ।
ਤੇ ਇੱਧਰ ਕੰਧਾਂ ਤੇ ਆਪਾਂ ਲਵਾਇਆ ਵਾਈਟ ਕਲਰ। ਵੈਸੇ ਵਾਈਟ ਪੂਰਾ ਐਂ ਲੱਗਦਾ ਨੀਗਾ ਹਨਾ, ਹਨੇਰਾ ਕਰਕੇ ਐਂ ਲੱਗਦਾ ਜਿਵੇਂ ਕਰੀਮ ਜਾਂ ਪੀਲਾ ਜਿਹਾ ਹੁੰਦਾ।
ਹਮ ਹਨੇਰਾ ਕਰਕੇ ਲੱਗਦਾ ਗਾ, ਵੈਸੇ ਇਹ ਪੂਰਾ ਵਾਈਟ ਹੀ ਆ।
ਪਹਿਲਾਂ ਬੀਜ ਬਿਜਾਈ ਤੇ ਕਾਫੀ ਦਿਨ ਲੱਗ ਗਏ, ਕਣਕ ਕੁਣਕ ਤੇ ਤੇ ਹੁਣ ਇੱਧਰੋਂ ਚੱਲ ਰਿਹਾ ਸੀ ਕਲਰ ਦਾ ਕੰਮ।
ਇੱਧਰਲੇ ਪਾਸੇ
ਤੇ ਚਲੋ ਹੁਣ ਕਰਾਂਗੇ ਸਾਫ ਸਫਾਈਆਂ। ਕਿਵੇਂ?
ਇੱਧਰ ਤਾਂ ਲਾਈਟ ਪੈਂਦੀ ਹੈ, ਇੱਧਰ ਤਾਂ ਚਿੱਟਾ ਹੀ ਲੱਗਦਾ ਹੈ। ਤੇ ਇੱਧਰ ਲਾਈਟ ਘੱਟ।
ਨਹੀਂ, ਇਹ ਜਿਵੇਂ ਬਾਹਰ ਆ ਨਾ, ਧੁੱਪ ਜਦੋਂ ਨਿਕਲੀ ਹੈ ਬਾਹਰ, ਬਾਹਰ ਪੋਰਚ 'ਚ ਹੈਗਾ ਆਪਣਾ ਕਲਰ, ਉਹ ਪੂਰਾ ਵਾਈਟ ਦਿੰਦਾ, ਜਿਹੜਾ ਅੰਦਰ ਹੈਗਾ ਇਹ ਪੀਲਾ ਲੱਗਦਾ, ਕਰੀਮ ਜਿਹਾ।
ਹਮ।
ਤੇ ਇੱਧਰ ਲਵਾਉਣੀ ਆਪਾਂ ਪੌੜੀਆਂ ਦੀ ਰੇਲਿੰਗ ਵੀ, ਹਜੇ ਵੀ ਕੰਮ ਰਹਿੰਦਾ ਹੈਗਾ ਪੌੜੀਆਂ ਦਾ।
ਜੀ।
ਪੌੜੀਆਂ ਦੀ ਰੇਲਿੰਗ ਲਵਾਉਣੀ ਆ। ਅੱਜ ਤੇਰੇ ਡੈਡੀ ਨੇ ਜਾਣਾ ਸੀਗਾ ਪਤਾ ਲੈਣ,
ਅੱਛਾ।
ਰੇਟ ਰੂਟ ਦਾ ਪਤਾ ਕਰਨਾ ਸੀਗਾ। ਤੇ ਫਿਰ ਅੱਜ ਆਂਦਾ ਸੀਗੇ, ਫਿਰ ਸੁਬਾਹ ਜਾਣਗੇ ਸਵੇਰੇ।
ਅਤੇ ਇੱਕ ਦੋ ਥਾਂ ਤੋਂ ਆਪਾਂ ਟਰਾਈ ਕਰਕੇ ਪਤਾ ਕਰਕੇ ਅਤੇ ਫੇਰ ਲਵਾ ਲਾਂਗੇ ਵੀ ਕਿਹਦਾ ਰੇਟ ਰੂਟ ਕਿਵੇਂ ਸਹੀ ਆ, ਕੰਮ ਕਿੱਦਾਂ ਦਾ,
ਹਾਂਜੀ।
ਫੇਰ ਲਵਾਵਾਂਗੇ। ਬਾਕੀ ਜਿੰਨਾ ਕੁ ਅੱਗੇ ਕੰਮ ਹੋਇਆ ਲੱਕੜ ਦਾ ਜਾਂ ਕੋਈ ਵੀ ਪੀ ਓ ਪੀ ਕਰਵਾਈ ਆ ਜਾਂ ਕਲਰ ਦਾ ਕੰਮ, ਸਾਰਾ ਟੋਟਲ ਆਪਾਂ ਘੈਂਟ ਹੀ ਕਰਵਾਇਆ, ਕੋਈ ਕੰਮ ਮਾੜਾ ਨਹੀਂ ਕਰਵਾਇਆ। ਅਤੇ ਇੱਧਰ ਆਪਣੀ ਆ ਗਈ ਕਿਚਨ, ਪੂਜਾ ਰੂਮ। ਅਤੇ ਇੱਧਰ ਵਿੱਚ ਕੁਛ ਕੁ ਆਪਾਂ ਵਾਲਪੇਪਰ ਵੀ ਲਵਾਏ ਆ, ਲਵਾਉਣੇ ਆ ਯਾਨੀ ਕਿ। ਅਤੇ ਜਿੱਦੇ ਆਪਾਂ ਕੰਪਲੀਟ ਕਰ ਲਿਆ ਸਾਫ ਸਫਾਈ ਦਾ ਕੰਮ ਅਤੇ ਸਮਾਨ ਸਮੂਨ ਸਾਰਾ ਚੱਕ ਲਿਆ, ਵਾਧੂ ਘਾਟੂ ਜਿਹੜਾ ਬਿਖਰਿਆ ਪਿਆ ਉਹਨਾਂ ਦਾ ਵਧਿਆ ਘਟਿਆ ਕਲਰ ਅਤੇ ਸਮਾਨ ਸੈੱਟ ਕਰਕੇ ਮੁੜ ਕੇ ਆਪਾਂ ਲਵਾਉਣੇ ਹੈਗੇ ਵਾਲਪੇਪਰ। ਟੋਟਲ ਸਾਰੇ ਨਹੀਂ ਲਵਾਉਣੇਗੇ, ਕੋਈ ਕੋਈ ਕੰਧ ਜਿੱਦਾਂ ਬੈਡਰੂਮ ਦੀ ਬੈਕ ਬੈੱਡ ਵਾਲੀ ਢੋਅ ਵਾਲੀ ਕੰਧ ਹੁੰਦੀ ਹੈ ਇੱਕ, ਉਹ ਛਡਵਾਈ ਹੋਈ ਆ। ਅਤੇ ਇੱਧਰ ਆ ਇੱਕ ਆਪਣੇ ਬੈਕ ਵਾਲੀ ਆਹ ਕੰਧ, ਇਹਦੇ 'ਤੇ ਵਾਲਪੇਪਰ ਲਵਾਉਣਾ ਅਤੇ ਬਾਕੀ ਸਾਰੀਆਂ ਕੰਧਾਂ 'ਤੇ ਕਲਰ ਹੀ ਆ। ਅਤੇ ਉਹ ਵੀ ਆਪਾਂ ਦਿਖਾਵਾਂਗੇ ਜਦੋਂ ਲਵਾਈ ਵੀਡੀਓ ਪਾਵਾਂਗੇ। ਵਧੀਆ ਘੈਂਟ ਘੈਂਟ ਕਿੱਦਾਂ ਲੱਗਦੇ ਆ ਉਹ। ਅਤੇ ਵਾਲਪੇਪਰ ਆਪਾਂ ਸਿਲੈਕਟ ਕਰ ਰੱਖੇ ਆ ਅਤੇ ਬਸ ਉਹਨਾਂ ਨੂੰ ਫੋਟੋ ਭੇਜਣੀਆਂ ਅਤੇ ਉਹ ਬਣਾ ਕੇ ਲੈ ਆਉਣਗੇ ਅਤੇ ਉਦੋਂ ਤੱਕ ਆਪਾਂ ਸਾਰਾ ਕੰਮ ਸਾਫ ਸਫਾਈ ਦਾ ਕਰ ਲਾਂਗੇ।
ਹਾਂਜੀ।
ਤੈਨੂੰ ਤਾਂ ਨੀਂਦ ਆ ਚੱਲੀ ਮੈਨੂੰ ਲੱਗਦਾ, ਤੂੰ ਤਾਂ ਸੌਂ ਚੱਲੀ ਆ।
ਮਿੱਠੀ ਮਿੱਠੀ ਨੀਂਦ ਆਈ ਜਾਂਦੀ।
ਇੱਥੇ ਨਾ ਸੌਂ ਜੀ, ਆਪਾਂ ਉੱਧਰ ਹੀ ਜਾਣਾ ਹਜੇ। ਚਲੋ ਪਰ ਨੂੰ ਸੁੱਖ ਨਾਲ ਆਪਾਂ ਇੱਥੇ ਹੀ ਹੋਵਾਂਗੇ। ਪਰ ਨੂੰ ਕੀ ਐਤਕੀ ਆ ਜਾਣਾ ਦੋ ਤਿੰਨਾਂ ਮਹੀਨਿਆਂ ਤੱਕ। ਅਤੇ ਫਿਰ ਇਹ ਤਾਂ ਚਾਲਾ ਅੰਦਰਲਾ ਸਾਰਾ ਕੰਮ ਆਪਣਾ ਕੰਪਲੀਟ ਆ ਅਤੇ ਬਾਹਰਲਾ ਵਿਹੜਾ ਹਜੇ ਆਪਣਾ ਰਹਿ ਗਿਆ ਕੱਚਾ ਅਤੇ ਉੱਥੇ ਐਤਕੀ ਲਵਾ ਲਾਂਗੇ ਇੰਟਰਲੋਕ। ਇੱਕ ਬਾਥਰੂਮ ਆਪਾਂ ਜਿਹੜੇ ਆ ਅੰਦਰ ਨਹੀਂ ਬਣਾਏ ਗਏ, ਉੱਪਰ ਬਣਾਏ ਵੇ ਆ।
ਜੀ। ਹਾਂਜੀ।
ਇੱਧਰ ਉੱਪਰ ਤਾਂ ਬਣਾਏ ਹੋਏ ਆ ਬਾਥਰੂਮ ਅਤੇ ਨੀਚੇ ਨਹੀਂ ਬਣਾਏ ਗਏ ਅਤੇ ਇਹ ਆਪਾਂ ਬਣਾਵਾਂਗੇ ਬਾਹਰ, ਕਿਉਂਕਿ ਬਾਥਰੂਮ ਦੀ ਆਪਸ਼ਨ ਆਪਾਂ ਵਿੱਚੋਂ ਕਟਵਾਤੀ ਸੀ, ਬਾਥਰੂਮ ਅੰਦਰ ਨਹੀਂ ਬਣਾਉਣੇਗੇ ਅਤੇ ਉੱਪਰ ਆਪਾਂ ਬਣਾ ਲਏ ਆ। ਇਹ ਹੁਣ ਆਪਾਂ ਲਾਵਾਂਗੇ ਮਿਸਤਰੀ ਅਤੇ ਬਾਹਰ ਬਣਾ ਲਾਂਗੇ ਬਾਥਰੂਮ ਅਤੇ ਇੰਟਰਲੋਕ ਹੋ ਜਾਣਗੀਆਂ। ਉਸ ਤੋਂ ਬਾਅਦ ਆਪਾਂ ਲਿਆ ਕੇ ਪਾਠ ਸੁਖਮਨੀ ਸਾਹਿਬ ਦਾ ਕਰਵਾ ਕੇ ਅਤੇ ਫਿਰ ਆਪਾਂ ਆਪਦਾ ਦੂਜਾ ਸਾਰਾ ਸਮਾਨ ਫੇਰ ਸੈਟਿੰਗ ਕਰਾਂਗੇ ਕਮਰਿਆਂ ਦੇ ਵਿੱਚ।
ਹਾਂਜੀ।
ਤੇ ਐਤਕੀ ਹਜੇ ਲੱਗ ਜਾਣੇ ਫਿਰ ਵੀ ਆਪਾਂ ਨੂੰ ਦੋ ਮਹੀਨੇ ਵਿਹੜਾ ਪੱਕਾ ਹੁੰਦੇ ਬਾਥਰੂਮ 'ਤੇ। ਚਾਅ ਜਿਹਾ ਕਿੰਨਾ ਵੇਖੀ ਹੈ ਨਾ ਵੀ ਜਦੋਂ ਸਮਾਨ ਰੱਖਾਂਗੇ ਆਪਾਂ।
ਹੂੰ। ਚਾਅ ਤਾਂ ਬਹੁਤ ਆ।
ਬਹੁਤ ਜ਼ਿਆਦਾ। ਇਹ ਆਪਣੇ ਜਿਹੜਾ ਕਹਿੰਦੇ ਹੁੰਦੇ ਆ ਸੁਪਨਿਆਂ ਦਾ ਘਰ, ਉਹ ਸੁਪਨਿਆਂ ਦਾ ਘਰ ਆ ਜਿਹੜਾ ਲਾਈਫ 'ਚ ਆਪਾਂ ਇੱਕ ਵਾਰੀ ਜ਼ਰੂਰ ਬਣਾਉਣੇ ਆ, ਅਤੇ ਉਹ ਆਪਾਂ ਪੂਰੀਆਂ ਮਿਹਨਤਾਂ ਮੁਹਨਤਾਂ ਕਰਕੇ ਅਤੇ ਇੱਕ ਆਪਾਂ ਇਹ ਸੁਪਨਿਆਂ ਦਾ ਘਰ ਆਪਣਾ ਵਧੀਆ ਤਿਆਰ ਕਰ ਲਿਆ।
ਹੋਰ।
ਅਤੇ ਪਰਮਾਤਮਾ ਸਭ 'ਤੇ ਇੱਦਾਂ ਹੀ ਮਿਹਰ ਬਣਾਈ ਰੱਖੇ ਅਤੇ ਸਭ ਦੇ ਘਰ ਸਭ ਨੂੰ ਵਧੀਆ ਤੰਦਰੁਸਤੀ ਰੱਖੇ ਅਤੇ ਘਰ ਬਾਰ ਵੀ ਵਧੀਆ ਬਣਾ ਦੇਵੇ। ਅਤੇ ਅੱਗੇ ਆਪਾਂ ਫੇਰ ਹੋਰ ਵੀਡੀਓ ਬਣਾਵਾਂਗੇ, ਜਿੱਦਾਂ ਕਿ ਵਾਲ ਵੂਲ ਪੇਪਰ ਲੱਗਣਗੇ ਅਤੇ ਨਾਲ ਦੀ ਨਾਲ ਫੇਰ ਵੀਡੀਓ ਬਣਾਵਾਂਗੇ। ਜਿਹੜੇ ਸਾਡੀ ਵੀਡੀਓ 'ਤੇ ਨਵੇਂ ਆਏ ਆ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਇਸ ਦੇ ਨਾਲ ਹੀ ਆਪਾਂ ਵੀਡੀਓ ਕਰਨ ਲੱਗੇ ਹਾਂ ਸਮਾਪਤ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।